ਆਏ ਵੇ ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਕੀ ਆ? ਮੋਠਾਂ ਦੀ ਆ ਦਾਲ, ਮੋਠਾਂ ਦੀ ਦਾਲ ਆ।
ਹਾਂਜੀ ਵੀਰ।
ਭਾਜੀ, ਕੀ ਨਾਮ ਹੈ?
ਸਰਬਜੀਤ ਸਿੰਘ ਜੀ।
ਭਾਜੀ, ਅੱਜ ਲੰਗਰ ਲਾਇਆ ਹੋਇਆ ਤੁਸੀਂ, ਕੀ ਕਹੋਗੇ, ਕਿੰਨੇ ਦਿਨ ਤੋਂ ਲੰਗਰ ਜਾਰੀ ਹੈ?
ਇਹ ਤਾਂ ਜੀ ਸਾਡਾ ਸਟਾਰਟਿੰਗ ਤੋਂ ਚੱਲ ਰਿਹਾ, ਜਿੱਦਾਂ ਜਿਸ ਦਿਨ ਤੋਂ ਉਰੇ ਧਰਨਾ ਆਪਣਾ ਸਟਾਰਟ ਹੋਇਆ ਜੀ। ਹਾਂਜੀ, ਚੌਦਾਂ ਤੋਂ, ਤੇਰਾਂ ਨੂੰ ਉਰੇ ਆਏ ਸੀਗੇ ਤੇ ਚੌਦਾਂ ਤੋਂ ਸਾਡਾ ਲੰਗਰ ਚੱਲ ਰਿਹਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਜੀ।
ਤੁਸੀਂ ਕਿਸਾਨਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਖੁਦ ਵੀ ਕਿਸਾਨ ਹੋ, ਤੇ ਕੀ ਕਹੋਗੇ, ਧਰਨਾ ਲੰਬਾ ਜਾ ਰਿਹਾ?
ਦੇਖੋ ਜੀ, ਅਸੀਂ ਤਾਂ ਹੁਣ ਜਥੇਬੰਦੀਆਂ ਦੇ ਉਹਨਾਂ ਦੀ ਆਵਾਜ਼ ਨੂੰ ਬੈਠੇ ਹਾਂ, ਉਹਨਾਂ ਦੀ ਕਾਲ ਨੂੰ ਬੈਠੇ ਹਾਂ। ਜਦੋਂ ਸਾਨੂੰ ਦੇਣਗੇ ਕਾਲ ਵੀ ਅੱਗੇ ਜ- ਜਾਣਾ ਅਤੇ ਅਸੀਂ ਜਦੋਂ ਇਹ ਤੁਰ ਸਕਦੇ ਹਾਂ, ਉਸ ਤੋਂ ਪਹਿਲਾਂ ਤਾਂ ਅਸੀਂ ਜਾ ਨਹੀਂ ਸਕਦੇ ਜੀ। ਹਾਲੇ ਤੱਕ ਉਹਨਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ ਕੋਈ ਵੀ ਕਿਸੇ ਤਰ੍ਹਾਂ ਦਾ।
ਜਦੋਂ ਉਹਨਾਂ ਦਾ ਹੁਕਮ ਆਊਗਾ।
ਮੌਸਮ ਵੀ ਕਾਫੀ ਅ, ਖਰਾਬ ਹੋਇਆ ਹੋਇਆ ਹੈ, ਇਸ ਮੌਸਮ ਦੇ ਵਿੱਚ ਲਗਾਤਾਰ ਤੁਸੀਂ
ਕੋਈ ਗੱਲ ਨਹੀਂ ਭਾਜੀ, ਕਿਸਾਨ ਤਾਂ ਬਾਹਰੇ ਰਹਿੰਦਾ, ਹਨੇਰੀ, ਝੱਖੜ, ਗਰਮੀ, ਠੰਡ, ਮੌਸਮ ਦੀ ਕੋਈ ਪਰਵਾਹ ਨਹੀਂ ਸਾਨੂੰ ਕੋਈ।
ਕਿੰਨਾ ਰਾਸ਼ਨ ਤਿਆਰ ਕਰਕੇ ਲਿਆਉਂਦੇ ਹੋ ਤੇ ਕਿੰਨੇ ਕਿਸਾਨ ਇੱਥੋਂ ਲੰਗਰ ਛਕ ਕੇ ਜਾਂਦੇ ਨੇ?
ਵੀਰ ਜੀ, ਰਾਸ਼ਨ ਦਾ ਤਾਂ ਕੋਈ ਅੰਤ ਹੀ ਨਹੀਂ, ਸਾਡੇ ਤੋਂ ਵਰਤਾਇਆ ਨਹੀਂ ਜਾਂਦਾ, ਇੰਨਾ ਰਾਸ਼ਨ ਆਉਂਦਾ ਬਣਿਆ ਬਣਾਇਆ ਪਿੰਡਾਂ ਚੋਂ, ਇੰਨਾ ਰਾਸ਼ਨ ਆਉਂਦਾ ਵੀ ਅਸੀਂ ਵਰਤਾ ਨਹੀਂ ਸਕਦੇ ਹੈਗੇ, ਕੋਈ ਅੰਤ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ।
ਕੈਨੇਡਾ ਅਮਰੀਕਾ ਵਿੱਚ।
ਹੌਸਲਾ।
ਹੋਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿਸਾਨ ਮਜ਼ਦੂਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਇਹ ਬਾਈ ਜੀ ਵੀ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ, ਸਾਰਿਆਂ ਨੂੰ ਹੋਕਾ ਦਿੰਦੇ ਨੇ, ਕੀ ਕਹਿਣਾ ਚਾਹੋਗੇ?
ਆਏ ਵੇ ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਕੀ ਆ? ਮੋਠਾਂ ਦੀ ਆ ਦਾਲ, ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਆ, ਮੋਠਾਂ ਦੀ ਦਾਲ ਆ।
ਧੰਨਵਾਦ ਜੀ।